ਲੁਧਿਆਣਾ ਦੇ ਵਿੱਚ ਬੀਤੀ ਰਾਤ ਪੱਖੋਵਾਲ ਰੋਡ ਦੇ ਦੇਵਨਗਰ 'ਚ ਸਾਬਕਾ ਕਾਂਗਰਸੀ ਸਰਪੰਚ ਤੇ ਦੋ ਹੋਰ ਵਿਅਕਤੀਆਂ ਦੀ ਕੁਝ ਲੋਕਾਂ ਨੇ ਬੇਰਹਿਮੀ ਨਾਲ ਕੁੱਟਮਾਰ ਕੀਤੀ। ਬਦਮਾਸ਼ਾਂ ਨੇ ਸਰਪੰਚ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਦੱਸ ਦਈਏ ਕਿ ਉਸ ਨੂੰ ਬੇਸਬਾਲ ਅਤੇ ਬੱਲੇ ਦੇ ਨਾਲ ਬੁਰੀ ਤਰੀਕੇ ਦੇ ਨਾਲ ਕੁੱਟਿਆ ਗਿਆ। ਕੁਝ ਲੋਕ ਇਲਾਕੇ ਦੇ ਵਿੱਚ ਨਸ਼ਾ ਵੇਚਦੇ ਹਨ, ਉਹ ਉਹਨਾਂ ਦਾ ਵਿਰੋਧ ਕਰਦਾ ਸੀ। ਇਸ ਕਾਰਨ ਪਹਿਲਾਂ ਵੀ ਉਸਦੇ ਕਈ ਵਾਰ ਕੁੱਟਮਾਰ ਹੋ ਚੁੱਕੀ ਹੈ। ਉੱਥੇ ਹੀ ਜ਼ਖਮੀਆਂ ਦੀ ਪਛਾਣ ਸਾਬਕਾ ਸਰਪੰਚ ਕੌਰਚੰਦ, ਉਸਦੇ ਪੁੱਤਰ ਵਿਕਰਮ ਅਤੇ ਰਾਮ ਕਿਰਪਾਲ ਦੇ ਵਜੋਂ ਹੋਈ। ਜਦੋਂ ਨਸ਼ਾ ਵੇਚਣ ਵਾਲਿਆਂ ਨੂੰ ਰੋਕਿਆ ਗਿਆ ਤਾਂ ਉਹਨੇ ਕਿਹਾ ਕਿ ਉਸਦੇ ਉੱਤੇ ਇਹ ਹਮਲਾ ਕੀਤਾ ਗਿਆ ਕਿਉਂਕਿ ਉਹ ਅਕਸਰ ਲੋਕਾਂ ਨੂੰ ਇਲਾਕੇ ਦੇ ਵਿੱਚ ਨਸ਼ਾ ਵੇਚਣ ਤੋਂ ਰੋਕਦਾ ਹੈ ਤੇ ਉਹੀ ਲੋਕ ਨੇ ਜਿਨ੍ਹਾਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਕੀਤਾ ਗਿਆ।
तो वहाँ पे भीड़ इकट्ठा थी, रोड जाम था, तो इनको विक्की को पहले थप्पड़ मार दिया। मैं मैं तो इंतजार कर रहा कि रोड खुले, मैं बाहर निकल जाऊं। उसके बाद में जब इनको थप्पड़ मार दिया तो इन्होंने भी अपना जो बचाव का रास्ता ढूंढा। उसके बाद में पीछे इनको भगा लिए, गिर गए ये। फिर मैं साइकिल लिया था, मैं साइकिल खड़ाया।
आपने बचाने की इनको कोशिश करी?
हाँ, कोशिश तो मैं रौड़ा पाया कि सरपंच को मार डालेंगे, सरपंच को मार डालेंगे।
तो उन, उन्होंने आपके भी हमला
तो उन्होंने मतलब जो सचिन नाम का बताया, सचिन ने ही मेरे को मारा है। मैंने हाथ पकड़ा भी सचिन का, मैं अच्छी तरह से पहचान रहा हूँ, कोई मेरे को ये नहीं कि मैं बेसुध में हूँ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਕੌਰ ਚੰਦ, ਸਾਬਕਾ ਸਰਪੰਚ ਦੇਵਨਗਰ।
ਪਾਰਟੀ?
ਪਾਰਟੀ ਕਾਂਗਰਸ ਨੂੰ ਬਿਲੋਂਗ ਕਰਦਾ ਜੀ।
ਕਿੱਥੇ ਰਹਿੰਦੇ ਹੋ?
ਦੇਵਨਗਰ ਜੀ।
ਕੀ ਹੋਇਆ ਅੱਜ?
ਅੱਜ ਮੈਂ ਆਪਣੇ ਦੁਕਾਨ ਤੇ ਖੜਾ ਸੀਗਾ, ਮੈਂ ਕਸਟਮਰ ਨੂੰ ਸੌਦਾ ਦੇ ਰਿਹਾ ਸੀਗਾ ਕਰਿਆਨੇ ਦਾ ਜੀ। ਬਾਹਰ ਦਸ ਪੰਦਰਾਂ ਬੰਦੇ ਆ ਗਏ, ਉਹ ਮੇਰੇ ਨਾਂ ਤੇ ਗਾਲਾਂ ਲੱਗੇ ਕੱਢਣ ਜੀ। ਮੈਂ ਕਸਟਮਰ ਨੂੰ ਸਮਾਨ ਦਿੱਤਾ ਤੇ ਜਦ ਤੱਕ ਉਹ ਬਾਹਰੋਂ ਨਹੀਂ ਗਏ ਹੈ, ਕਹਿੰਦਾ ਅਸੀਂ ਐਸੀ ਤੈਸੀ ਕਰਾਂਗੇ। ਐਕਚੁਅਲ ਗੱਲ ਕੀ ਸੀ ਵੀ ਦੋ ਤਿੰਨ ਵਾਰੀ ਉਸ ਬੰਦੇ ਨੂੰ ਮੈਂ ਨਸ਼ਾ ਵੇਚਣ ਤੋਂ ਰੋਕਿਆ ਸੀ ਉਸ ਚੌਂਕ ਚੋਂ।
ਅੱਛਾ ਜੀ।
ਨਾਂ ਵੀ ਦੱਸ ਦੂੰਗਾ ਮੈਂ, ਬਾਈ ਫੇਸ ਸਭ ਸਭ ਜਾਣਦਾ, ਫੋਟੋ ਵੀ ਮੇਰੇ ਕੋਲ ਆ ਜੀ।
ਕੀ ਨਾਮ ਹੈ?
ਸਚਨ ਉਹਦਾ ਨਾਮ ਅਮ, ਸਚਨ ਨਾ ਸਨ ਆਫ ਸੁਰੇਸ਼ ਮਿਸਤਰੀ।
ਅੱਛਾ। ਅੱਛਾ।
ਤੇ ਉਹ ਅੱਗੇ ਵੀ ਮੈਂ ਦੋ ਤਿੰਨ ਵਾਰੀ ਰੋਕਿਆ ਉਹਨੇ, ਫੁੱਲਾਂ ਤੋਂ ਬੰਦੇ ਲਿਆਉਂਦੇ ਆ, ਉੱਥੇ ਨਸ਼ਾ ਵੇਚਦੇ ਸੀਗੇ। ਦੋ ਤਿੰਨ ਵਾਰੀ ਅੱਗੇ ਵੀ ਰੋਕਿਆ, ਉਹ ਰੰਜਿਸ਼ ਰੱਖੀ ਸੀ।
ਕਿਹੜਾ ਥਾਣਾ ਪੈਂਦਾ?
ਥਾਣਾ ਸਾਨੂੰ ਸਦਰ ਪੈਂਦਾ ਜੀ।
ਅੱਛਾ, ਤੇ ਅੱਛਾ।
ਬਸੰਤ ਚੌਕੀ, ਚੌਕੀ ਬਸੰਤ ਨਗਰ।
ਤੁਹਾਡਾ ਕੰਮ ਕੀ ਸੀ ਜਿਹੜਾ ਤੁਸੀਂ ਕਹਿ ਰਹੇ ਹੋ ਮੇਰੀ ਦੁਕਾਨ ਤੇ?
ਮੈਂ ਦੁਕਾਨ ਕਰਿਆਨੇ ਦਾ ਸਮਾਨ ਵੇਚਦਾ ਜੀ।
ਕੀ ਹੋਇਆ?
ਵੈਸੇ ਐਕਚੁਅਲ ਮੈਂ ਬਿਜਲੀ ਬੋਰਡ ਤੋਂ ਰਿਟਾਇਰ ਹੋਇਆ, ਨੌਂ ਦਸ ਸਾਲ ਹੋ ਗਏ ਮੈਨੂੰ ਰਿਟਾਇਰ ਹੋਇਆ। ਬਾਅਦ ਚ ਲੋਕਾਂ ਨੇ ਮੈਨੂੰ ਸਰਪੰਚ ਬਣਾਇਆ ਸੀਗਾ। ਪਿੱਛੇ ਹਾਲੇ ਡੇਢ ਮਹੀਨਾ ਨਹੀਂ ਹੋਇਆ ਸਾਨੂੰ ਸਰਪੰਚ ਨੂੰ ਥੋੜੀਆਂ ਵੋਟਾਂ ਚੋਂ ਹਾਰ ਕੇ ਗਿਆ। ਤੋ ਉਹ ਬੰਦੇ ਨੂੰ ਮੈਂ ਪਹਿਲਾਂ ਕਈ ਵਾਰੀ ਰੋਕਿਆ ਹੈ। ਅੱਜ ਉਹ ਪਤਾ ਨਹੀਂ ਪ੍ਰੀ ਪਲੈਨਿੰਗ ਦੇ ਨਾਲ ਸਵੇਰੇ ਮੇਰੇ ਕੋਲੇ, ਹਾਲੇ ਨੌਂ ਵਜੇ ਮੈਂ ਦੁਕਾਨ ਤੇ ਸੀਗਾ ਸਵੇਰੇ ਵੀ, ਮੈਨੂੰ ਇੱਕ ਬੰਦਾ ਆਇਆ, ਮੈਨੂੰ ਕਹਿੰਦਾ ਜੇ ਕੋਈ ਲੜਾਈ ਝਗੜਾ ਇੱਥੇ ਹੋ ਜਾਵੇ ਤੁਹਾਡੇ ਕੋਲੇ ਹਥਿਆਰ ਕੀ ਹੈ? ਮੈਂ ਕਿਹਾ ਸਾਹਮਣੇ ਤੇਰੇ ਦਾ ਇੱਕ ਡੰਡਾ ਇੱਧਰ ਪਿਆ, ਇੱਕ ਇੱਧਰ ਪਿਆ, ਮੇਰੇ ਤਾਂ ਇਹੀ ਡੰਡਾ ਹਥਿਆਰ ਹੈ ਐਮਰਜੈਂਸੀ। ਉਹ ਕਿ ਮੇਰੇ ਤੋਂ ਦੋ ਤਿੰਨ ਵਾਰੀ ਪਹਿਲਾਂ ਵੀ ਹਮਲੇ ਹੋਏ ਸੀ।
ਠੀਕ ਹੈ।
ਕੈਮਰੇ ਵੀ ਲੱਗੇ, ਕੈਮਰੇ ਸਾਰਾ ਕੁਝ ਦੱਸ ਦੇਣਗੇ ਜੀ। ਤੇ ਮੈਂ ਉਦੋਂ ਤੋਂ ਫਿਰ ਉਹ ਚਲੇ ਗਏ ਆ ਸ਼ਾਮ ਨੂੰ, ਇਸੇ ਕਰਕੇ ਫਿਰ ਉਹ ਬੰਦੇ ਦਸ ਪੰਦਰਾਂ ਵੀਹ ਇਕੱਠੇ ਹੋ ਕੇ ਆ ਗਏ। ਦੋ ਤਿੰਨਾਂ ਨੂੰ ਤਾਂ ਮੈਂ ਬਾਈ ਫੇਸ ਜਾਣਦਾ, ਚਾਰਾਂ ਨੂੰ, ਬਾਕੀ ਬਾਹਰਲੇ ਬੰਦੇ ਸੀ।
ਰੰਜਿਸ਼ ਇਹੀ ਹੈ ਨਸ਼ਾ?
ਰੰਜਿਸ਼ ਨਸ਼ਾ ਵੇਚਣ ਤੋਂ ਰੋਕਿਆ ਸੀਗਾ, ਆ ਕੇ ਗਾਲਾਂ ਕੱਢਣ ਲੱਗ ਗਏ। ਮੈਂ ਕਿਹਾ ਯਾਰ, ਦਸ ਪੰਦਰਾਂ ਬੰਦੇ ਸੀਗੇ।
ਮਾਰਿਆ ਕਿਸ ਚੀਜ਼ ਨਾਲ ਤੁਹਾਡੇ?
ਮਾਰਿਆ, ਦਾਤ ਮਾਰਿਆ ਜੀ। ਉਹ ਹੈਗਾ ਮਤਲਬ ਤੇ ਵੀ ਆਇਆ ਹੋਊਗਾ।
ਸਾਰਿਆਂ ਕੋਲ
ਸਾਰਿਆਂ ਕੋਲੇ ਹਥਿਆਰ ਸੀਗੇ, ਉਹ ਇੱਥੋਂ ਕੱਢੇ ਹੋਣੇ। ਦਸ ਪੰਦਰਾਂ ਬੰਦੇ ਸੀ ਜੀ।
ਸੀਸੀਟੀਵੀ ਲੱਗੀ?
ਹਾਂਜੀ, ਲੱਗੇ ਆ ਜੀ। ਮੇਰੀ ਦੁਕਾਨ ਤੇ ਇਸੇ ਕਰਕੇ ਦੋ ਤਿੰਨ ਵਾਰੀ ਪਹਿਲਾਂ ਵੀ ਹਮਲੇ ਹੋਏ, ਇਸੇ ਕਰਕੇ ਸੀਸੀਟੀਵੀ ਕੈਮਰੇ ਲਾਏ ਸੀਗੇ।
ਕਿੰਨੇ ਜਣੇ ਆ ਤੁਹਾਡੇ ਸੱਟਾਂ ਲੱਗੀਆਂ?
ਹਾਂਜੀ, ਮੇਰਾ ਤਾਂ ਮੇਰੇ ਤਾਂ ਇਕੱਲੇ ਲੱਗੇ।
ਤੁਹਾਡੇ ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ?
ਇੱਕ ਮੁੰਡਾ ਸਾਡੇ ਨਾਲ ਇਹ ਕੰਮ ਕਰਕੇ ਆ ਰਿਹਾ, ਇਹਨੇ ਦੇਖਿਆ, ਇਹਨੇ ਇਹਨੇ ਇਹ ਮੈਨੂੰ ਮੈਨੂੰ ਨਹੀਂ ਪਤਾ ਸੀ।
ਕੀ ਨਾਮ ਹੈ?
ਇੱਕ ਮਿੰਟ ਯਾਰ।
ਜਦੋਂ ਇਹ ਆਇਆ, ਇਹਨੇ ਦੇਖਿਆ ਸਰਪੰਚ ਨੂੰ ਮਾਰ ਕੁਟਾਈ ਕਰ ਰਹੇ ਨਾ, ਇਹ ਰੋਕਣ ਲੱਗਿਆ, ਜਦੋਂ ਮੈਨੂੰ ਥੱਲੇ ਸਿੱਟ ਲਿਆ, ਡਾਂ ਬੇਸਬਾਲ ਕਰ, ਇੱਧਰ ਮਾਰ, ਇੱਧਰ ਮਾਰ। ਇਹਦੇ ਮੈਨੂੰ ਪਤਾ ਨਹੀਂ ਸੀ ਇਹਨੂੰ ਵੀ ਮਾਰਿਆ ਜੀ। ਇਹਦੇ ਬਾਅਦ 'ਚ ਪਤਾ ਲੱਗਿਆ ਇਹਦੇ ਹੀ ਮਾਰਿਆ। ਇਹ ਰੋਕ ਰਿਹਾ ਸੀ, ਫਿਰ ਸਰਪੰਚ ਨੂੰ ਮਾਰਿਆ।
ਅੱਛਾ, ਤੁਸੀਂ ਤੁਸੀਂ ਕਹਿ ਰਹੇ ਹੋ ਕਿ ਨਸ਼ਾ ਵੇਚਦੇ ਸੀ, ਅੱਗੇ ਕਦੀ ਇਹਦੇ ਚ ਕੰਪਲੇਂਟ ਕੀਤੀ ਕੋਈ ਪੁਲਿਸ ਨਾਲ?
ਠੀਕ ਹੈ। ਟੋਟਲ ਕਿੰਨੇ ਕਿੰਨੇ ਟੋਟਲ ਕਿੰਨੇ ਜਣਿਆਂ ਦੇ ਸੱਟ ਲੱਗੀ ਹੈ?
ਹਾਂਜੀ,
ਕੋਈ ਪਹਿਲੇ ਪੁਲਿਸ ਨੂੰ ਕੰਪਲੇਂਟ ਕੀਤੀ ਇਸ ਚੀਜ਼ 'ਚ?
ਇਹ ਪੰਚਾਇਤੀ ਤੌਰ ਤੇ ਉੱਥੇ ਸਮਝਾਉਂਦੇ ਰਹੇ, ਹਟ ਗਏ ਸੀ ਉੱਥੋਂ ਜੀ, ਹਟ ਗਏ ਸੀਗੇ।
ਅੱਛਾ ਜੀ।
ਮੈਂ ਕਿਹਾ ਜੇ ਨਹੀਂ ਹਟਦੇ ਫੇਰ ਹੀ ਪੁਲਿਸ ਨੂੰ ਸ਼ਿਕਾਇਤ ਕਰੂੰਗਾ ਜੀ।
ਕਿੰਨੀ ਦੇਰ ਤੋਂ ਵੇਚ ਰਹੇ ਸੀ ਨਸ਼ਾ?
ਹਾਂਜੀ, ਇਹ ਜੀ ਜਦੋਂ ਜੇ ਵੇਚਦਾ ਸੀਗਾ, ਉਸ ਤੋਂ ਮੈਂ ਇਹਨੂੰ ਰੋਕਿਆ।
ਕਿੰਨੀ ਦੇਰ?
ਉਸ ਤੋਂ ਬਾਅਦ ਇਹ ਛੱਡ ਕੇ, ਪਿੰਡ ਛੱਡ ਕੇ ਚਲੇ ਗਏ ਮੁੱਲਾਂਪੁਰ, ਪਲਾਟ ਹੀ ਵੇਚ ਕੇ ਚਲੇ ਗਏ ਸੀ ਜੀ।
ਕਿੰਨੀ ਪੁਰਾਣੀ ਗੱਲ ਹੈ?
ਆਹ ਸਾਲ ਡੇਢ ਸਾਲ ਦੀ ਗੱਲ ਹੈ ਜੀ। ਸਾਲ ਡੇਢ ਸਾਲ ਪਹਿਲਾਂ ਚਲੇ ਗਏ ਸੀ ਇਹ। ਉਸ ਤੋਂ ਬਾਅਦ ਦੁਬਾਰਾ ਫਿਰ ਇੱਥੇ ਕੰਮ ਕਰ ਰਿਹਾ ਚੋਰੀ ਪੋਰੀ।
ਪੁਲਿਸ ਨੇ ਕਦੇ ਇਲਾਕੇ 'ਚ ਰੇਡ ਕੀਤੀ ਹੈ ਕੋਈ ਨਸ਼ਾ ਤਸਕਰਾਂ ਤੇ?
ਦੇਖੋ ਜੀ, ਨਸ਼ਾ ਤਸਕਰਾਂ ਦੀ ਕੋਈ ਰੇਡ ਨਹੀਂ ਕੀਤੀ ਹੈ। ਪੀਸੀਆਰ ਵਾਲੇ ਆਉਂਦੇ, ਗੇੜਾ ਮਾਰ ਕੇ ਚਲੇ ਜਾਂਦੇ ਆ, ਬਸ ਹੋਰ ਕੁਝ ਨਹੀਂ ਜੀ।
ਤੁਹਾਡੇ ਟੋਟਲ ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ ਟੋਟਲ ਕਿੰਨੇ?
ਮੈਨੂੰ ਤਾਂ ਪਤਾ ਹੀ ਨਹੀਂ ਜੀ, ਮੈਂ ਤਾਂ ਇਕੱਲਾ ਹੀ ਸੀ ਉਸ ਟਾਈਮ ਤੇ ਜੀ।
ਠੀਕ ਹੈ, ਹੋਰ ਕਿਹਦੇ ਕਿਹਦੇ ਲੱਗੀ ਹੈ?
ਇਹ ਤਾਂ ਫਿਰ ਬਚਾਉਣ ਆਇਆ ਬੰਦਾ, ਇਹ ਕੰਮ ਡਿਊਟੀ ਤੋਂ ਆ ਰਿਹਾ ਸੀਗਾ, ਇਹਦੇ ਲੱਗਿਆ ਰਾਮ ਕਿਰਪਾਲ ਜੀ।
ਕੀ ਨਾਮ ਹੈ ਇਹਦਾ?
ਤਿੰਨ ਜਣਿਆਂ ਦੇ ਸੱਟਾਂ ਲੱਗੀਆਂ ਟੋਟਲ?
ਹਾਂਜੀ ਹਾਂਜੀ, ਤਿੰਨ ਜਣੇ। ਮੇਰਾ ਮੁੰਡਾ ਸੀਸੀਟੀਵੀ ਕੈਮਰੇ ਦੇਖ ਕੇ ਘਰ ਤੋਂ ਫਿਰ ਮੁੰਡਾ ਮੈਨੂੰ ਦੇਖ ਕੇ ਆ ਗਿਆ ਵੀ ਬਾਹਰ ਇਕੱਠ ਕਾਹਦਾ ਹੋਇਆ। ਉਹਦੇ ਵੀ ਸੱਟਾਂ ਲੱਗੀਆਂ, ਮੇਰਾ ਬੇਟਾ ਹੈ ਜੀ।